ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਗਿਆਨ ਦੇ ਪ੍ਰਤੀਕ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਅੱਜ ਬਲੱਡ ਕੈਂਪ ਤੇ ਅੱਖਾਂ ਦਾ ਕੈਂਪ ਲਾਇਆ ਗਿਆ ਜੀ। ਜਿਵੇਂ ਬਾਬਾ ਜੀ ਨੇ ਤੇ ਹੋਰ ਮਹਾਨ ਹਸਤੀਆਂ ਹਸਤੀਆਂ ਨੇ ਆ ਕੇ ਦੱਸਿਆ ਹੀ ਹੈ ਸਾਰਾ ਕੁਝ ਵੀ ਜਿਹੜਾ ਰਕਤਦਾਨ ਹੈ, ਉਹ ਇੱਕ ਮਹਾਦਾਨ ਹੈ। ਇਹਦੇ ਵਿੱਚ ਜਦੋਂ ਆਪਾਂ ਬਲੱਡ ਦਿੰਦੇ ਆ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ। ਜਦੋਂ ਕਿਸੇ ਨੂੰ ਜਿਹਦੀ ਜਾਨ ਜਾਨ ਖਤਰੇ 'ਚ ਹੋਵੇ, ਜਦੋਂ ਉਹਦੀ ਜਾਨ ਬਚਾਣੀ ਹੋਵੇ, ਤਾਂ ਕਿਸੇ ਦਾ ਵੀ ਬਲੱਡ ਹੋਵੇ, ਉਹ 'ਚ ਕੋਈ ਜਾਤੀ ਵਿਸ਼ੇਸ਼ ਨਹੀਂ ਹੁੰਦਾ। ਤੇ ਇਹੀ ਅਸੀਂ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੇ ਕੁਝ ਲੋਕ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੇ ਹਜ਼ਾਰਾਂ ਸਾਲ ਪਿੱਛੇ ਜਿਹੜਾ ਜਾਤ ਜਾਤ ਪਾਤ ਦਾ ਇੱਕ ਪੈਰਾਮੀਟਰ ਸੈੱਟ ਕਰੀ ਫਿਰਦੇ ਨੇ, ਉਹ ਖਤਮ ਕਰਨਾ ਚਾਹੀਦਾ, ਆਪਸੀ ਭਾਈਚਾਰਾ ਮਜ਼ਬੂਤ ਕਰਨਾ ਚਾਹੀਦਾ। ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਹੈ, ਉਹ ਸਾਰਿਆਂ ਨੂੰ ਬਰਾਬਰ ਲੈ ਕੇ ਲਿਖਿਆ ਸੀ ਤੇ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਸੀਗੇ। ਇਹੀ ਚੀਜ਼ ਅਸੀਂ ਉਰੇ ਮੈਸੇਜ ਦੇਣਾ ਚਾਹੁੰਦੇ ਹਾਂ।
ਕਿੰਨਾ ਬਲੱਡ ਹੁਣ ਤੱਕ ਡੋਨੇਟ ਹੋਇਆ ਜੀ?
ਹੁਣ ਮੈਨੂੰ ਲੱਗਦਾ ਜੀ ਕੋਈ ਸੱਠ ਸੱਤਰ ਦੇ ਯੂਨਿਟਾਂ ਦੇ ਲਵੇ ਹਜੇ ਤੱਕ ਹੋ ਜਿਆ, ਹਜੇ ਹੋਰ ਆਈ ਜਾ ਰਹੇ ਨੇ।
ਜੀ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਜੈ ਭੀਮ, ਜੈ ਭਾਰਤ। ਸੋ ਅੱਜ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ ਹੈ, ਕਿਉਂਕਿ ਅੱਜ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦੇ ਕੌਮੀ ਪ੍ਰਧਾਨ ਸ਼੍ਰੀ ਵਿੱਕੀ ਪਰੋਚਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਅਤੇ ਅੱਖਾਂ ਦਾ ਫ੍ਰੀ ਆਫ ਕੋਸਟ ਜਿਹੜਾ ਕੈਂਪ ਲਗਾਇਆ ਗਿਆ। ਇਹ ਜਿਹੜਾ ਆ ਇੱਕ ਇਤਿਹਾਸਕ ਜਿਹੜੀ ਹੈ ਗੱਲ ਹੈ। ਇਹ ਮੈਂ ਹੁਣੇ ਚਰਚਾ ਚੱਲ ਰਹੀ ਸੀ ਕਿ ਇਹ ਮੈਂ ਜਿਹੜਾ ਸੰਵਿਧਾਨ ਨਾਲ ਜੋੜਨਾ ਚਾਹੁੰਦਾ ਇਹਨਾਂ ਨੂੰ, ਕਿਉਂਕਿ ਇਹ ਗੱਲ ਜਿਹੜੀ ਹੈ, ਜਿੱਦਾਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਨੇ ਕਿਸੇ ਜਾਤੀ ਲਈ, ਕਿਸੇ ਲਈ ਵੀ ਉਹਨਾਂ ਭੇਦਭਾਵ ਨਹੀਂ ਸੀ ਕੀਤਾ, ਸੋ ਉਸੇ ਤਰ੍ਹਾਂ ਅੱਜ ਜਿਹੜਾ ਇਹ ਮੈਸੇਜ ਹੈ ਬਲੱਡ ਡੋਨੇਟ ਦਾ, ਇਹ ਕਿਉਂਕਿ ਇਹ ਜਿਹੜਾ ਰਕਤਦਾਨ ਹੈ ਇਹ ਮਹਾਦਾਨ, ਕਿਉਂਕਿ ਇਹਦੇ ਨਾਲ ਕਈ ਜਿਹੜੀਆਂ ਜ਼ਿੰਦਗੀਆਂ ਉਹ ਜਿਹੜੀਆਂ ਬਚਾਈਆਂ ਜਾਣੀਆਂ। ਸੋ ਇਸ ਕਰਕੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਜਿਸ ਤਰ੍ਹਾਂ ਕਿਸੇ ਜਾਤੀ, ਕਿਸੇ ਧਰਮ ਨਾਲ ਵਿਤਕਰਾ ਨਹੀਂ ਸੀਗਾ ਕੀਤਾ, ਇਸੇ ਤਰ੍ਹਾਂ ਅੱਜ ਜਿਹੜਾ ਵਿੱਕੀ ਪਰੋਚਾ ਜੀ ਨੇ ਬਲੱਡ ਡੋਨੇਟ ਕੈਂਪ ਲਾ ਕੇ ਇੱਕ ਇਤਿਹਾਸਕ ਕਦਮ ਚੁੱਕਿਆ। ਮੈਂ ਆਉਣ ਵਾਲੇ ਸਮੇਂ 'ਚ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੀਆਂ ਜਿਹੜੀਆਂ ਪ੍ਰੇਰਨਾ ਸਾਨੂੰ ਦਿੱਤੀਆਂ ਹੋਈਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣ ਲਈ ਆਪਾਂ ਨੂੰ ਇਹੋ ਜਿਹੇ ਵੱਡੇ ਉਪਰਾਲੇ ਕਰਨੇ ਚਾਹੀਦੇ ਆ। ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਜਨਮ ਉਤਸਵ ਪੂਰੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਜਿਹੜਾ ਮਨਾਉਣਾ ਚਾਹੀਦਾ, ਜਿਸ ਤਰ੍ਹਾਂ ਅੱਜ ਧੂਰੀ ਵਿਖੇ, ਸੰਗਰੂਰ ਵਿਖੇ ਮਨਾਇਆ ਗਿਆ। ਜੈ ਵਾਲਮੀਕੀ।
ਅੱਜ ਬੜਾ ਇੱਥੇ ਮੈਨੂੰ ਆ ਕੇ ਬੜੀ ਖੁਸ਼ੀ ਮਿਲੀ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਵਿੱਕੀ ਪਰੋਚਾ ਜੀ, ਅਜੇ ਪਰੋਚਾ ਜੀ, ਇਹਨਾਂ ਦੀ ਸਮੁੱਚੀ ਟੀਮ ਇਹ ਜੋ ਬਲੱਡ ਡੋਨੇਸ਼ਨ ਕੈਂਪ ਜੋ ਇਹਨਾਂ ਨੇ ਲਵਾਇਆ ਹੈ, ਜੋ ਮਾਨਵਤਾ ਦੀ ਸੇਵਾ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਭੀਮ ਰਾਓ ਅੰਬੇਦਕਰ ਜੀ ਦੇ ਬਹੁਤ ਜਨਮ ਦਿਨ ਦੇ ਦਿਹਾੜੇ ਦੀ ਖੁਸ਼ੀ 'ਚ ਇਹਨਾਂ ਨੇ ਇਹ ਜੋ ਆਰਗੇਨਾਈਜ਼ ਕੀਤਾ। ਤੇ ਮੇਰੇ ਖਿਆਲ 'ਚ ਇਸ ਤੋਂ ਵੱਡੀ ਸੇਵਾ ਜੇ ਅੱਜ ਅਸੀਂ ਕਹੀਏ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਕੋਈ ਸੇਵਾ ਨਹੀਂ ਤੇ ਐਡੋ ਵੱਡਾ ਦਾਨ ਕੋਈ ਨਹੀਂ। ਸੋ ਮੈਂ ਇਹਨਾਂ ਦੋਨਾਂ ਹੀ ਭਰਾਵਾਂ ਨੂੰ, ਸਾਡੇ ਨੂੰ ਸਪੈਸ਼ਲੀ ਤੌਰ ਤੇ ਵਿੱਕੀ ਪਰੋਚਾ ਜੀ ਨੂੰ, ਅਜੇ ਪਰੋਚਾ ਜੀ ਨੂੰ, ਹੋਰ ਸਾਡੇ ਐਮ ਸੀ ਸਾਹਿਬਾਨ, ਸਾਰੇ ਹੋਰ ਮੈਂਬਰ ਸਾਹਿਬ ਖੜ੍ਹੇ ਆ, ਸਾਰਿਆਂ ਦਾ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ, ਸਾਰਿਆਂ ਦਾ ਇਹੀ ਕਹਿਣਾ ਚਾਹੁੰਦਾ ਕਿ ਇਹ ਪਰਵ 'ਚ ਤੁਸੀਂ ਸਾਰੇ ਵੱਧ ਤੋਂ ਵੱਧ ਹਿੱਸਾ ਪਾਓ ਤੇ ਕਿਸੇ ਨਾ ਕਿਸੇ ਲੋੜਵੰਦ ਬੰਦੇ ਦੀ, ਕਿਸੇ ਦੀ ਜਾਨ ਤੁਹਾਡੇ ਇਸ ਦਾਨ ਨਾਲ ਕਿਸੇ ਦੀ ਜਾਨ ਬਚਣੀ ਹੈ। ਸੋ ਤੁਹਾਡਾ ਸਾਰਿਆਂ ਦਾ ਜੋ ਇੱਥੇ ਬਲੱਡ ਡੋਨੇਟ ਕਰ ਰਹੇ ਨੇ ਤੇ ਜੋ ਆਰਗੇਨਾਈਜ਼ਰ ਨੇ, ਡਾਕਟਰ ਸਾਹਿਬ ਹੁਣੀ ਆਏ ਹੋਏ ਨੇ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਬਾਲਮਿਕ ਸਮਾਜ ਨੂੰ ਬਹੁਤ ਹੀ ਵਧਾਈਆਂ ਦੇਣਾ ਚਾਹੁੰਦਾ, ਜੋ ਕਿ ਸਾਡੇ ਦੇਸ਼ ਦੇ ਨਿਰਮਾਤਾ ਬ- ਬਾਬਾ ਅੰਬੇਦਕਰ ਸਾਹਿਬ ਜੀ ਦੇ ਦਿਹਾੜੇ ਤੇ ਅੱਜ ਖੂਨਦਾਨ ਕੈਂਪ ਔਰ ਹੋਰ ਵੀ ਬਹੁਤ ਲੋਕਾਂ ਪ੍ਰਤੀ ਸੇਵਾਵਾਂ ਦਿੰਦੇ ਨੇ ਮਨ ਤੋਂ। ਹਰ ਇੱਕ ਮੈਂਬਰ ਕੋਈ ਵੀ ਜੋ ਇਹਨਾਂ ਕੋਲੇ ਪਹੁੰਚਦਾ ਹੈ, ਸਾਡੇ ਵਿੱਕੀ ਪਰੋਚਾ ਜੀ, ਅਜੇ ਜੀ, ਪ੍ਰਧਾਨ ਜੀ ਜੋ ਸਾਡੇ ਲੈਫਟੀਨੈਂਟ ਇਹਨਾਂ ਦੇ ਨਾਲ ਨੇ ਸਰਦਾਰ ਸਾਹਿਬ, ਬਾਕੀ ਸਾਡੇ ਪ੍ਰਧਾਨ ਜੀ, ਹੋਰ ਵੀ ਜਿੰਨੇ ਮੈਂਬਰ ਸਾਹਿਬਾਨ ਨੇ, ਮੈਂ ਪਹਿਲਾਂ ਵੀ ਦੇਖਦਾ ਆਇਆ ਇਹਨਾਂ ਨੂੰ ਕੋਈ ਵੀ ਕਿਸੇ ਬੰਦੇ ਨੇ ਅਗਰ ਕਿਸੇ ਤਕਲੀਫ 'ਚ ਯਾਦ ਕੀਤਾ ਤਾਂ ਇਹ ਸਾਰੇ ਆਪਣੇ ਕੰਮ ਛੱਡ ਕੇ ਉੱਥੇ ਪਹੁੰਚਦੇ ਨੇ। ਔਰ ਹੱਕ ਦੀ ਲੜਾਈ ਦੇ ਵਿੱਚ ਹਰ ਇੱਕ ਮੈਂਬਰ ਦਾ ਕੋਈ ਇਹ ਨਹੀਂ ਸੋਚਦੇ ਵੀ ਇਹ ਕਿਸ ਧਰਮ ਨਾਲ ਸੰਬੰਧਿਤ ਹੈ ਜਾਂ ਕਿਸ ਜਾਤੀ ਨਾਲ ਸੰਬੰਧਿਤ ਹੈ, ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹ ਆਪਣੇ ਬਾਲਮਿਕ ਸਮਾਜ ਦਾ ਤਾਂ ਕੰਮ ਕਰਦੇ ਹੀ ਕਰਦੇ ਨੇ, ਪਰ ਅਦਰ ਸ਼ਹਿਰ ਦੇ ਵੀ ਹਰ ਇੱਕ ਕੰਮ ਦੇ ਵਿੱਚ ਜਿੱਥੇ ਜਾਇਜ਼ ਗੱਲ ਹੁੰਦੀ ਹੈ ਜਾ ਕੇ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰਦੇ ਨੇ, ਲੋਕਾਂ ਦੇ ਨਾਲ ਖੜ੍ਹਦੇ ਨੇ। ਮੈਂ ਤਾਂ ਆਪਣੇ ਵੱਲੋਂ ਬਾਰ-ਬਾਰ ਇਹ ਗੱਲ ਕਹਿਣਾ ਚਾਹੂੰਗਾ ਵੀ ਇਹ ਐਸੇ ਤਰ੍ਹਾਂ ਇਹਨਾਂ ਦੀ ਉਮਰ ਬਹੁਤ ਵੱਡੀ ਹੋਵੇ ਔਰ ਸਾਰੀ ਸੰਸਥਾ ਬਹੁਤ ਜ਼ੋਰ ਸ਼ੋਰ ਨਾਲ ਐਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੀ ਰਹੇ ਔਰ ਇਹ ਬਹੁਤ ਹੀ ਤਰੱਕੀਆਂ ਤੇ ਪਹੁੰਚਣ। Thank you. ਧੰਨਵਾਦ।
ਅੱਜ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ ਜੋ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਸਾਡੇ ਭਰਾ ਵਿੱਕੀ ਪਰੋਚਾ ਜੀ, ਅਜੇ ਪਰੋਚਾ ਜੀ ਤੇ ਉਹਨਾਂ ਦੇ ਸਾਰੇ ਹੀ ਸੰਗਠਨ ਵੱਲੋਂ, ਉਹ ਕੋਈ ਨਾ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਰਹਿਣ ਰਹਿੰਦੇ ਹਨ ਜੋ ਇੱਕ ਸਮਾਜ ਲਈ ਬਹੁਤ ਵੱਡੀ ਦੇਣ ਹੈ, ਕਿਉਂਕਿ ਇੱਕ ਖੂਨ ਦਾ ਕਤਰਾ ਹੈ ਜੋ ਜੋ ਇੱਕ ਕਤਰਾ, ਇੱਕ ਬੋਤਲ ਵੀ ਆਪਣੇ ਕਿਸੇ ਮਿੱਤਰ ਦੁਆਰਾ ਦਿੱਤੇ ਹੋਏ ਖੂਨ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਹੈ, ਤਾਂ ਇਸ ਤੋਂ ਵੱਡਾ ਮੇਰੇ ਖਿਆਲ 'ਚ ਕੋਈ ਪੁੰਨ ਨਹੀਂ ਹੋਊਗਾ। ਮੈਂ ਸਾਰੇ ਸਮਾਜ ਨੂੰ, ਸਾਰੇ ਸ਼ਹਿਰ ਨੂੰ, ਸਾਰੇ ਹਲਕੇ ਨੂੰ ਇਹੀ ਬੇਨਤੀ ਕਰਦਾ, ਸਾਰੇ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਵੀ ਵੱਧ ਤੋਂ ਵੱਧ ਖੂਨਦਾਨ ਆਪਾਂ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਇੰਟਰਨੈਟ ਨਾਲ ਅਟੈਚ ਹੈ। ਇਹਦੇ 'ਚ ਕੋਈ ਨੁਕਸਾਨ ਨਹੀਂ, ਤੁਸੀਂ ਕਿਤੋਂ ਵੀ ਚੈੱਕ ਕਰ ਸਕਦੇ ਹੋ ਕਿ ਹਰੇਕ ਚੀਜ਼ ਅੱਜ ਨੈੱਟ 'ਤੇ ਪਈ ਹੈ। ਸੋ ਮੇਰੀ ਸਾਰੇ ਨੌਜਵਾਨ ਵਰਗ ਅਤੇ ਵੀਰਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਖੂਨਦਾਨ ਕਰਨ, ਕਿਉਂਕਿ ਇਹੋ ਜਿਹੇ ਸਮਾਜ ਪ੍ਰਤੀ ਕੀਤੇ ਕਾਰਜ ਹੀ ਸਾਨੂੰ ਪਰਮਾਤਮਾ ਅੱਗੇ ਇੱਕ ਵਧੀਆ ਇਨਸਾਨ ਅਤੇ ਇਨਸਾਨੀਅਤ ਦਾ ਫਰਜ਼ ਨਿਭਾਉਣ ਦਾ ਉਹ ਕਰਦੇ ਹਨ। ਅਤੇ ਇਸ ਕਰਕੇ ਮੈਂ ਸਾਰੇ ਹੀ ਧੂਰੀ ਹਲਕੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਜੋ ਜਿਵੇਂ ਵਿੱਕੀ ਅਤੇ ਅਜੇ ਪਰੋਚਾ ਜੀ ਵੱਲੋਂ ਇੱਦਾਂ ਦੇ ਸਮਾਜ ਸੇਵੀ ਕੰਮ ਕੀਤੇ ਜਾ ਰਹੇ ਨੇ, ਉਹ ਵੀ ਇਸ ਤਰ੍ਹਾਂ ਦੇ ਕੈਂਪਾਂ ਦਾ ਆਯੋਜਨ ਕਰਨ ਤਾਂ ਕਿ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਵੱਧ ਤੋਂ ਵੱਧ ਬਚਾ ਸਕੀਏ। ਇਹਨਾਂ ਉਪਰਾਲਿਆਂ ਨਾਲ ਹੀ ਸਾਰੇ ਸਮਾਜ ਨੂੰ ਇੱਕ ਸੰਗਠਿਤ ਹੋਣ ਦਾ ਮੌਕਾ ਮਿਲਦਾ ਹੈ। ਹੁਣ ਸਾਰੇ ਹੀ ਭਰਾ ਇੱਥੇ ਕੋਈ ਵੀ ਹੈ, ਕਿਤੋਂ ਵੀ ਹੈ, ਸਾਰੇ ਖੂਨਦਾਨ ਕਰ ਰਹੇ ਹਨ। ਕਿਉਂਕਿ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਜੋ ਮੇਰੇ ਵੀਰ ਕੋਈ ਸੌਵੀਂ ਵਾਰ ਖੂਨਦਾਨ ਕਰ ਰਿਹਾ, ਕੋਈ ਸੱਤਰਵੀਂ ਵਾਰ ਖੂਨਦਾਨ ਕਰ ਰਿਹਾ, ਉਹਨਾਂ ਨੂੰ ਇੱਥੇ ਸਨਮਾਨਿਤ ਵੀ ਕੀਤਾ ਜਾਊਗਾ ਅਤੇ ਕਰਨਾ ਵੀ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਦੇਖਣ ਲੋਕ ਵੀ ਉਹ ਉਹਨਾਂ ਵਾਸਤੇ ਇੰਸਪੀਰੇਸ਼ਨ ਬਣਨ ਵੀ ਹਾਂ, ਉਹ ਕਿੰਨੀ ਵਾਰ ਖੂਨਦਾਨ ਦੇ ਚੁੱਕੇ ਹਨ ਅਤੇ ਸਮਾਜ ਲਈ ਉਹਨਾਂ ਦਾ ਕਿੰਨਾ ਯੋਗਦਾਨ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਮੇਰੇ ਇੱਥੇ ਵੀਰ ਖੂਨਦਾਨ ਕਰਨ ਆਏ ਹਨ ਅਤੇ ਜਿਨ੍ਹਾਂ ਨੇ ਕਰਨਾ ਹੈ। ਇਹ ਇੱਕ ਆਪਣੇ ਲਈ ਅਤੇ ਸਮਾਜ ਲਈ ਬਹੁਤ ਵੱਡੀ ਦੇਣ ਹੈ। ਧੰਨਵਾਦ।